ਤਰੀਕ ਨੂੰ ਪਿੰਡ ਬਾਹਮਣਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਤੇ ਜਦੋਂ ਇੰਸੀਡੈਂਟ ਹੋਇਆ, ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ along with A G T F, counter int, ਸਾਰੀ ਟੀਮਾਂ ਨੇ ਇਹ 'ਚ ਬਹੁਤ ਤਨਦੇਹੀ ਨਾਲ ਕੰਮ ਕੀਤਾ ਤੇ ਇੱਕ ਤਵਰਿਤ ਕਾਰਵਾਈ ਕਰਦੇ ਹੋਏ, ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ, ਬਲਕਿ ਉਹਨਾਂ ਵਿੱਚੋਂ ਜਿਹੜਾ ਮੁੱਖ ਸ਼ੂਟਰ ਸੀ ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ। ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ 'ਤੇ ਇਹ ਦੱਸਿਆ ਕਿ ਜਿਹੜਾ ਵਾਰਦਾਤ 'ਚ ਵਰਤਾ ਗਿਆ ਮੋਟਰਸਾਈਕਲ, ਉਹਨੇ ਇੱਥੇ ਬੀੜ ਸੇਖਾ ਵਾਲਾ ਜਿਹੜੇ ਘਨੇ ਜੰਗਲਾਤ ਨੇ, ਇੱਥੇ ਇਹਨਾਂ ਨੇ ਲੁਕੋ ਰੱਖਿਆ ਹੈ। ਤੇ ਐਟ ਫਰਸਟ ਲਾਈਟ ਜਦੋਂ ਪੁਲਿਸ ਪਾਰਟੀ ਦੀ ਟੀਮਾਂ under the supervision of S P D Sandeep Vadera and D S P Kotkapura Jatinder ji, ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ, ਲੇਕਿਨ ਇਸ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ 'ਚ ਉਹਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਹੈ। ਤੇ ਜਦੋਂ ਇਹ ਬਰਾਮਦਗੀ ਕਰਾਉਣ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅੰਧੇਰੇ ਦਾ ਮਾਰਨਿੰਗ ਮੇਂ ਫਾਇਦਾ ਉਠਾ ਕੇ ਇਹਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ 'ਚ ਤਿੰਨ ਫਾਇਰ ਹੋਏ, ਜਿਸ 'ਚੋਂ ਇੱਕ ਫਾਇਰ ਪੁਲਿਸ ਦੀ ਗੱਡੀ ਦੇ ਲੱਗਿਆ, ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੀਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ 'ਚ ਹੀ ਵੈਪਨ 'ਚ ਹੀ ਅਟਕ ਗਿਆ ਔਰ ਇਹਨੇ ਪਿੱਛੇ ਜੰਗਲਾਂ 'ਚ ਭੱਜਣ ਦੀ ਕੋਸ਼ਿਸ਼ ਕੀਤੀ। ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟੈਲੀਏਸ਼ਨ 'ਚ, ਜਿਹੜਾ ਇਹਦੀ ਲੱਤ 'ਚ ਲੱਗਿਆ। ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਹੈ।
ਮੈਡਮ, ਜਿਹੜੀ ਪਿਸਟਲ ਦੀ ਗੱਲ ਕਰਦੇ ਹੋ, ਕੀ ਇਹ ਵਾਰਦਾਤ 'ਚ ਜਿਹੜਾ ਵਰਤਿਆ ਗਿਆ ਸੀ ਉਹੀ ਪਿਸਟਲ ਹੈ ਜਾਂ ਹੋਰ ਹੈ ਇਸ?
ਜੀ, this is yet to be verified, but yes, ਇੱਕ ਵੈਪਨ ਬੱਤੀ ਬੋਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਉਹ ਵਿਦੇਸ਼ਾਂ 'ਚ ਬੈਠੇ ਇੱਕ ਬਦਮਾਸ਼ ਹੈ ਲੱਕੀ ਪਟਿਆਲ, ਉਹਦੇ ਵੱਲੋਂ ਲਿੱਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਪੂਰਾ ਹੀ operation Faridkot police, counter int, A G T F, ਵੱਖ-ਵੱਖ ਟੀਮਾਂ ਨੇ ਪਿਛਲੇ ਛੇ ਸੱਤ ਦਿਨਾਂ 'ਚ ਇਹ 'ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਸ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ ਜਾਊਗਾ।
ਮੈਡਮ, ਵਜ੍ਹਾ ਰੰਜਿਸ਼ ਕੀ ਹੈ? ਕਿਉਂਕਿ ਜੇ ਮੋਹਾਲੀ ਤੋਂ ਇਹ ਬ- ਬੰਦਾ ਆਇਆ ਸੀ ਤਾਂ ਉਹਦੇ ਪਿੱਛੇ ਲੱਗੇ ਸੀ, ਕਿਉਂ ਮਾਰਨ ਨੂੰ ਇਹਨਾਂ ਦਾ ਮਤਲਬ ਕਾਸ਼?
ਦੇਖੀਏ, this is too early to say, but ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਆਰਕੈਸਟਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਮੰਤਵ ਇਹੀ ਸੀ ਕਿ ਇਹ ਇਲਾਕੇ 'ਚ ਇੱਕ ਭੈ ਔਰ ਸਹਿਮ ਦਾ ਮਾਹੌਲ ਫੈਲਾਣਾ ਚਾਹੁੰਦੇ ਸੀ, ਬਟ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਐਸੀ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤ ਤੋਂ ਸਖਤ ਐਕਸ਼ਨ ਹੈ ਉਹ ਅਸੀਂ ਲਵਾਂਗੇ।
ਤਿੰਨ ਵਿਅਕਤੀ ਸੀਗੇ ਜੀ ਉਸ ਦਿਨ ਟਾਈਮ।
ਹਾਂਜੀ, ਤਿੰਨ ਵਿਅਕਤੀ ਸੀ, ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨੇ, ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ, ਬਹੁਤ ਛੇਤੀ ਉਹ ਫੜ ਲਏ ਜਾਣਗੇ। ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇੱਕ ਵਾਰਨਿੰਗ ਹੀ ਦੇਣਾ ਚਾਹਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ, ਇਹਨਾਂ ਨੂੰ ਮੋਬਾਈਲ ਦੇਊਗਾ, ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ, ਇਹਨਾਂ ਨੂੰ ਭੱਜਣ 'ਚ ਇਹਨਾਂ ਦੀ ਮਦਦ ਕਰੂਗਾ, ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ। ਪੰਜ ਬੰਦਿਆਂ ਨੂੰ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨੋਮੀਨੇਟ ਕਰ ਚੁੱਕੇ ਨੇ, ਤੇ ਕ੍ਰਾਈਮ ਦੇ ਨਾਲ ਨਾਲ ਉਹਨਾਂ ਦੇ ਮਦਦਗਾਰਾਂ ਨੂੰ ਦੇ ਅਗੇਂਸਟ we we are completely strict ਹੈ।
ma'am, ਜਿਹੜੇ ਕ੍ਰਾਈਮ ਦੇ ਵਿੱਚ ਤਿੰਨ ਬੰਦੇ ਉਸ ਟਾਈਮ ਦੇ ਕੇ ਗਏ ਸੀ ਤੇ ਇੱਕ ਅਰੈਸਟ ਹੋਇਆ, ਬਾਕੀਆਂ ਦਾ ਅ, ਪਤਾ ਚੱਲਿਆ ਕਿ ਕੌਣ ਸੀ?
ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ, ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ ਜੀ।
ਠੀਕ, thank you.
ਇੱਕ ਮਿੰਟ ਪਲੀਜ਼, ਇੱਕ ਮਿੰਟ।